ਸਨਿਆਰੇ ਕੋਲੋਂ 2 ਕਰੋੜ ਦੀ ਫਰੋਤੀ ਮੰਗਣ ਵਾਲੇ ਗੈਂਗਸਟਰ ਦਾ ਅੰਮ੍ਰਿਤਸਰ ਪੁਲਿਸ ਨੇ ਕੀਤਾ ਐਨਕਾਊਂਟਰ ਗੈਂਗਸਟਰ ਨੇ ਸਨਿਆਰੇ ਤੋਂ 2 ਕਰੋੜ ਦੀ ਮੰਗੀ ਸੀ ਫਰੋਤੀ ਤਰਨਤਾਰਨ ਦੇ ਗੈਂਗਸਟਰ ਪ੍ਰਭੂਤਾ ਸੁਵਾਲ ਦੇ ਨਾਲ ਸੰਬੰਧਿਤ ਲਿੰਕ ਅੰਮ੍ਰਿਤਸਰ ਚ ਇੱਕ ਸਨਿਆਰੇ ਕੋਲੋਂ 2 ਕਰੋੜ ਦੀ ਫਰੋਤੀ ਮੰਗਣ ਵਾਲੇ ਇੱਕ ਗੈਂਗਸਟਰ ਦਾ ਅੰਮ੍ਰਿਤਸਰ ਪੁਲਿਸ ਨੇ ਐਨਕਾਊਂਟਰ ਕੀਤਾ ਹੈ ਜਿਸ ਦਾ ਐਨਕਾਊਂਟਰ ਕੀਤਾ ਗਿਆ ਉਸ ਦੀ ਪਛਾਣ ਰਵੀ ਨਾਮਕ ਗੈਂਗਸਟਰ ਵਜੋਂ ਕੀਤੀ ਗਈ ਹੈ ਜਿਸ ਦੇ ਗੈਂਗਸਟਰ ਪ੍ਰਭੂਤਾ ਸੁਵਾਲ ਦੇ ਨਾਲ ਲਿੰਕ ਦੱਸੀ ਜਾ ਰਹੇ ਸਨ ਤਾਂ ਦੱਸਦੀ ਹੈ ਕਿ ਕੁਝ ਦਿਨ ਪਹਿਲਾਂ ਸਨਿਆਰੇ ਕੋਲੋਂ ਇਸ ਗੈਂਗਸਟਰ ਵੱਲੋਂ 2 ਕਰੋੜ ਦੀ ਫਰੋ ਮਗੀ ਗਈ ਸੀ ਅਤੇ ਇਸ ਦਾ ਅੱਜ ਨਿਊ ਅੰਮ੍ਰਿਤਸਰ ਇਲਾਕੇ ਵਿੱਚ ਅੰਮ੍ਰਿਤਸਰ ਪੁਲਿਸ ਵੱਲੋਂ ਇਨਕਾਊਂਟਰ ਕੀਤਾ ਗਿਆ ਹੈ ਅੰਮ੍ਰਿਤਸਰ ਦੇ ਤੀਜ ਨਗਰ ਇਲਾਕੇ ਤੇ ਇੱਕ ਸੁਨਾਰੇ ਕੋਲੋਂ ਮੰਗੀ ਗਈ ਸੀ 2 ਕਰੋੜ ਦੀ ਫਰौती ਫਰौती ਦਾ ਤੰਦ ਤੇ ਗੁੱਸੇ ਚਾਏ ਗੈਂਗਸਟਰ ਵੱਲੋਂ ਗੇੜ ਤੇ ਸੁਨਾਰੇ ਦੇ ਗੇੜ ਤੇ ਤਬੜ ਤੋਰ ਗੋਰੀਆਂ ਚਲਾਈਆਂ ਗਈਆਂ ਸਨ ਪੁਲਿਸ ਨੂੰ ਕਾਫੀ ਲੰਮੇ ਸਮੇਂ ਤੋਂ ਰਵੀਦੀ ਪਾਲ ਸੀ ਜਿਸ ਦੇ ਤਹਿਤ ਅੱਜ ਨਿਊ ਅੰਮ੍ਰਿਤਸਰ ਇਲਾਕੇ ਵਿੱਚ ਅੰਮ੍ਰਿਤਸਰ ਪੁਲਿਸ ਨੇ ਹੀ ਇਸ ਦਾ ਇਨਕਾਊਂਟਰ ਕੀਤਾ ਹੈ ਸੀਪੀ ਪੁਲਿਸਰ ਵੱਲੋਂ ਇਸ ਬੰਦੀ ਕੀਤੀ ਗਈ ਪ੍ਰੈਸ ਕਾਨਫਰੰਸ ਤੋਂ ਖੁਲਾਸੇ ਕੀਤੇ ਗਏ ਸਨ ਉਹਦੇ ਹੇਠਾਂ ਇਹ ਕੁਝ ਕਿਹਾ ਅੰਮ੍ਰਿਤਸਰ ਪੁਲਿਸ ਕਮਿਸ਼ਨਰ ਗੁਰਬ੍ਰੀਤ ਪੁੱਲਰ ਨੇ ਇਹ ਮਾਨਯੋਗ ਸੀਐਮ ਸਾਹਿਬ ਦੀ ਜਿਹੜੀ ਆਰਗੇਨਾਈਜ਼ ਕ੍ਰਾਈਮ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਹੈ ਉਹਦੇ ਤਹਿਤ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ ਪਹਿਲਾਂ ਵੀ ਕਾਫੀ ਗੈਂਗਸਟਰ ਤੇ ਆਰਗੇਨਾਈਜ਼ ਕ੍ਰਾਈਮ ਦੇ ਖਿਲਾਫ ਵੱਡੀ ਕਾਮਯਾਬੀਆਂ ਮਿਲੀਆਂ ਇਹ ਵੀ ਇੱਕ ਇੰਪੋਰਟੈਂਟ ਕੇਸ ਹੈ ਬੀ ਡਿਵੀਜ਼ਨ ਏਰੀਏ ਦੇ ਵਿੱਚ ਕੁਝ ਦਿਨ ਪਹਿਲਾਂ ਇੱਕ ਬਿਜ਼ਨਸਮੈਨ ਦੇ ਘਰ ਦੇ ਬਾਹਰ ਗੋਲੀ ਚੱਲੀ ਸੀ ਇੱਕ ਰਾਉਂਡ ਉਹ ਪੁਲਿਸ ਨੂੰ ਦੱਸਣ ਤੋਂ ਗਰੇਜ਼ ਕਰ ਰਹੇ ਸੀ ਉਹਨਾਂ ਨੇ ਨਹੀਂ ਦੱਸਿਆ ਕਿ ਵਾਂਡੀਆਂ ਤੋਂ ਸਾਨੂੰ ਪਤਾ ਲੱਗਿਆ ਉਹਦੀ ਅਸੀਂ ਇਨਵੈਸਟੀਗੇਸ਼ਨ ਕੀਤੀ ਇਨਵੈਸਟੀਗੇਸ਼ਨ ਕਰਦੇ-ਕਰਦੇ ਸਾਡੀ ਟੀਮ ਨੇ ਬੜੀ ਮਿਹਨਤ ਨਾਲ ਇਹ ਅਕਿਊਜ਼ ਜਿਹੜੇ ਆ ਦੋ ਅਰੈਸਟ ਕੀਤੇ ਜੀ ਇਹਦੇ ਚ ਗੱਲ ਇਹ ਹੋਈ ਕਿ ਪ੍ਰਭ ਦਾਸੂ ਵਾਲੇ ਕਾਨੂੰਨ ਗੈਂਗਸਟਰ ਹੈਗਾ ਉਹਦੇ ਕਹਿਣ ਤੇ ਇਹਨਾਂ ਨੇ ਇਹ ਕੰਮ ਕੀਤਾ ਸੀਗਾ ਔਰ ਅਲਟੀਮੇਟਲੀ ਇਹ ਐਮ ਫਰਾਤੀ ਸੀਗਾ ਉਹਦੇ ਤੇ ਐਫ ਆਈ ਆਰ ਅਸੀਂ ਅਜ ਕੀਤੀ ਬੀ ਡਿਵੀਜ਼ਨ ਦੇ ਵਿੱਚ ਤੇ ਉਸ ਤੋਂ ਅੱਗੇ ਇਨਵੈਸਟੀਗੇਸ਼ਨ ਕਰਦੇ ਕਰਦੇ ਦੋ ਮੁਲਜ਼ਮ ਫੜੇ ਇੱਕ ਰਵੀ ਇੱਕ ਜੋਬਨ ਇਹ ਦੋਨੋਂ ਮੁਹੱਲਾ ਨਾਨਕਸਰ ਤਰਨਤਾਰਨ ਦੇ ਰਹਿਣ ਵਾਲੇ ਆ ਰਵੀ ਦੀ ਉਮਰ ਤਕਰੀਬਨ 25 ਸਾਲ ਹੈ ਪੰਜਵੀਂ ਪਾਸ ਹੈ ਵੈਲਡਰ ਦਾ ਕੰਮ ਕਰਦਾ ਹੈ ਪਹਿਲਾਂ ਕੋਈ ਕੇਸ ਨਹੀਂ ਹੈ ਇਹਦੇ ਤੇ ਔਰ ਜਿਹੜਾ ਜੋਬਨ ਹੈ ਇਹ 24 ਸਾਲ ਦਾ ਹੈ ਪਲੱਸ 2 ਪਾਸ ਹੈ ਮੀਟ ਦੀ ਦੁਕਾਨ ਤੇ ਕੰਮ ਕਰਦਾ ਹੈ ਬੇਸਿਕਲੀ ਗੱਲ ਕੀ ਹੋਈ ਹੈ ਕਿ ਜਿਹੜਾ ਰਵੀ ਹੈ ਇਹਨੇ ਮੋਟਰਸਾਈਕਲ ਚਲਾਇਆ ਔਰ ਇਹ ਖੱਬੇ ਹੱਥ ਦਾ ਲੈਫਟੀ ਹੈ ਇਹਨੇ ਫਾਇਰ ਕੀਤਾ ਔਰ ਉਸ ਤੋਂ ਬਾਅਦ ਇਹਨਾਂ ਨੂੰ ਇੱਕ ਹੋਰ ਬੰਦਾ ਹੈਗਾ ਜਿਹੜਾ ਜੋਵਨ ਤੇ ਨਾਲ ਇੱਕ ਹੋਰ ਜਿਹੜਾ ਪੀਲੀਨ ਰਾਈਡਰ ਸੀ ਜਿਹਦਾ ਮੈਂ ਨਾਮ ਨਹੀਂ ਅਜੇ ਦੱਸ ਰਿਹਾ ਉਹ ਮੋਟਰਸਾਈਕਲ ਦੇ ਪਿੱਛੇ ਬੈਠਾ ਸੀ ਜੋਵਨ ਨੇ ਬੇਸਿਕਲੀ ਇਹਨਾਂ ਵਾਸਤੇ ਕਪੜੇ ਚੇਂਜ ਕੀਤੇ ਜਦੋਂ ਇਹ ਅਗਲੇ ਪਾਸੇ ਜਾ ਕੇ ਜਹਾਜ਼ਗੜ ਏਰੀਆ 'ਚ ਗਏ ਉੱਥੇ ਕਪੜੇ ਚੇਂਜ ਕੀਤੇਗੇ ਉਸ ਤੋਂ ਬਾਅਦ ਇਹ ਆਪਣੇ ਕਾਫੀ ਘੁੰਮਦੇ ਘਮਾਉਂਦੇ ਪਿੰਡਾਂ ਚੋਂ ਵੀ ਪੁਲਿਸਾਂ ਨੂੰ ਟਰੈਕ ਨਾ ਕਰ ਸਕੇ ਤਰਨ ਤਰਨ ਚਲੇ ਗਏ ਸੀਗੇ। ਔਰ بار-बार ਜਿਹੜੀ ਐਕਸਟਰਸ਼ਨ ਦਾ ਜਿਹੜਾ ਸਾਡਾ ਕਾਲਸ ਜਿਹੜੀ ਆਉਂਦੀਆਂ ਆ ਉਹਦੇ ਤੇ ਅਸੀਂ ਬਹੁਤ ਸੀਰੀਅਸਲੀ ਲੈਨੇ ਆ। ਔਰ ਇਹ ਜਿਹੜਾ ਨੈਕਸਸ ਹੈ ਜਿਹੜਾ ਇਹ ਸਾਰਾ ਇਸ ਕ੍ਰਿਮੀਨਲ ਗੈਂਗ ਦਾ ਇਹ ਸਾਰੇ ਦਾ ਸਾਰਾ ਫੜਿਆ ਜਾਏਗਾ। ਇਹਦੇ ਚ ਅੱਜ ਜਿਹੜੀ ਗੱਲ ਕੀ ਹੋਈ ਕਿ ਰਵੀ ਨੂੰ ਉਨ ਤੋਂ ਪਿਸਟਲ ਅਸੀਂ ਬਰਾਮਦ ਕਰਨਾ ਸੀਗਾ ਤੇ ਸਾਡੀ ਜਦੋਂ ਪੁਲਿਸ ਪਾਰਟੀ ਇੱਥੇ ਆਈ ਹੈ ਮਕਬੂਲਪੁਰੇ ਥਾਣੇ ਦੇ ਏਰੀਏ 'ਚ ਕਿਉਂਕਿ ਜਿਹੜਾ ਫਕੂਆ ਪਹਿਲਾ ਹੈਗਾ ਉਹ ਬੀ ਡਿਵੀਜ਼ਨ ਦਾ ਤੇ ਮਕਬੂਲਪੁਰੇ ਦੇ ਏਰੀਏ ਜਿੱਥੇ ਤੁਸੀਂ ਦੇਖਿਆ ਕਿ ਕਾਫੀ ਝਾੜੀਆਂ ਨੇ ਤੇ ਸੁਨਨਾ ਏਰੀਆ ਇੱਥੇ ਆ ਕੇ ਜਦੋਂ ਉਹ 30 ਬੋਰ ਦਾ ਇੱਕ ਪਿਸਟਲ ਸੀਗਾ ਉਹਦੀ ਰਿਕਵਰੀ ਕੀਤੀ ਗਈ ਔਰ ਉਸ ਰਿਕਵਰੀ ਦੌਰਾਨ ਕੋਕ ਸੀਗਾ ਪਿਸਟਲ ਤੇ ਮੁਲਜ਼ਮ ਨੇ ਸ਼ਾਰਤ ਕਰਨ ਦੀ ਕੋਸ਼ਿਸ਼ ਕੀਤੀ ਕਿ ਉਹਨਾਂ ਮੈਂ ਕੋਈ ਨਾ ਕੋਈ ਪਿਸਤੌਲ ਲੈ ਕੇ ਕੋਈ ਨਾ ਕੋਈ ਫਾਇਰ ਕਰਾਂ ਤੇ ਜਾਂ ਪੁਲਿਸ ਦੇ ਉੱਤੇ ਅਟੈਕ ਕਰਾਂ ਜਾਂ ਭੱਜਾਂ ਉਸ ਗੁੱਥਮ ਗੁੱਥੀ ਦੇ ਵਿੱਚ ਸਾਡੇ ਪੁਲਿਸ ਮੁਲਾਜ਼ਮਾ ਨੇ ਬੜੀ ਚੌਕਸੀ ਨਾਲ ਉਹਨੂੰ ਜਦੋਂ ਫੜ ਲਿਆ ਕਿਉਂਕਿ ਪਿਸਤੌਲ ਕਾਕਸੀ ਉਹਦੇ ਆਪਣੇ ਹੱਥ 'ਚ ਹੀ ਸੀਗਾ ਉਹਦੀ ਜਿਹੜੀ ਹੈ ਪੈਰ ਤੇ ਲੱਗੀ ਗੋਲੀ ਜਿਸ ਨਾਲ ਉਹ ਇੰਜਰਡ ਹੋਇਆ ਉਹਨੂੰ ਹਸਪੀਟਲ ਪਹੁੰਚਾ ਦਿੱਤਾ ਗਿਆ ਇਸ ਕੇਸ ਦੇ ਵਿੱਚ ਆਉਣ ਵਾਲੇ ਦਿਨਾਂ 'ਚ ਕਾਫੀ ਸਿਗਨੀਫੀਕੈਂਟ ਜਿਹੜੀਆਂ ਅਰੈਸ ਹੋਣਗੀਆਂ ਔਰ ਹੋਰ ਵੀ ਰਿਕਵਰੀਜ਼ ਹੋ ਸਕਦੀਆਂ ਹਨ ਔਰ ਸਾਨੂੰ ਉਮੀਦ ਹੈ ਕਿ ਬਾਕੀ ਜਿਹੜੇ ਐਡਜੋਇਨਿੰਗ ਏਰੀਏ ਨੇ ਸ਼ਹਿਰ ਤੋਂ ਇਲਾਵਾ ਵੀ ਉਹਦੀਆਂ ਵੀ ਜਿਹੜੀਆਂ ਵਾਰਦਾਤਾਂ ਸ਼ਾਮਲ ਲੋਕ ਨੇ ਉਹ ਵੀ ਅਸੀਂ ਫੜਾ ਤਸਰ ਕਿੰਨੀ ਫਰੋਤੀ ਮੰਗੀ ਗਈ ਸੀ ਇਹਨਾਂ ਦੇ ਵੱਲੋਂ ਉਹਨਾਂ ਦੇ ਕੋਲ ਹਾਂਜੀ ਹਾਂਜੀ ਉਹ ਕਿਉਂਕਿ ਪਿਸਟਲ ਕੌਕ ਸੀਗਾ ਜਿੱਥੇ ਲਕੋਇਆ ਹੋਇਆ ਸੀ ਜੀ ਉਹਨੂੰ ਪਤਾ ਸੀ ਇਸ ਗੱਲ ਦਾ ਉਹਨੇ ਜਦੋਂ ਹੀ ਆਪਣੇ ਹੱਥ ਨਾਲ ਕੱਢ ਰਿਹਾ ਸੀਗਾ ਉਹਨੇ ਇਮੀਡੀਏਟਲੀ ਉਹਦੇ ਤੇ ਨਾਲ ਪੁਲਿਸ ਪਾਰਟੀ ਤੇ ਅਟੈਕ ਕਰਨ ਦੀ ਕੋਸ਼ਿਸ਼ ਕੀਤੀ ਉਹਨੂੰ ਜੱਫਾ ਪਾ ਲਿਆ ਪੁਲਿਸ ਪਾਰਟੀ ਨੇ ਉਸ ਕਥਮਕਤਾ ਉਹਦੇ ਹੀ ਪਿਸਟਲ ਤੋਂ ਜਿਹੜੀ ਗੋਲੀ ਲੱਗੀ ਹੈ ਤੇ ਉਹਨੂੰ ਅਸੀਂ ਟ੍ਰੀਟਮੈਂਟ ਵਾਸਤੇ ਅ ਮਤਲਬ ਦਾਖਲ ਕਰਾਤਾ ਹੈ ਇਹ ਸਾਡੀ ਸਾਰੇ ਆਫੀਸਰਸ ਨੇ ਬਹੁਤ ਅੱਛਾ ਕੰਮ ਕੀਤਾ ਹੈ ਡੀਸੀਪੀ ਇਨਵੈਸਟੀਗੇਸ਼ਨ ਰਵਿੰਦਰਪਾਲ ਜੀ ਦੀ ਸੁਪਰਵਾਈਜ਼ਨ ਚ ਸ਼ੀਤਲ ਸਾਡੇ ਏਸੀਪੀ ਹਰਮਿੰਦਰ ਸਿੰਘ ਏਸੀਪੀ ਸਾਡੇ ਸੀਆਈ ਇਨਸਪੈਕਟਰ ਸਾਰੇ ਮੌਲਕ ਰਵੀ ਸਾਰਿਆਂ ਨੇ ਬੜਾ ਅੱਛਾ ਕੰਮ ਕੀਤਾ ਔਰ ਬਲਜਿੰਦਰ ਐਸਐਚਓ ਬੀ ਡਿਵੀਜ਼ਨ ਔਰ ਇਹਨਾਂ ਦੀ ਟੀਮ ਨੇ ਔਰ ਮੈਂ ਬੇਸਿਕਲੀ ਇਸ ਗੱਲ 'ਚ ਫੇਰ ਉਹੀ ਗੱਲ ਦੁਹਰਾ ਰਿਹਾ ਛੋਟੇ ਪੈਸੇ ਦੇ ਲਾਲਚ ਦੇ ਵਿੱਚ ਗਰੀਬ ਬੰਦੇ ਜਿਹੜੇ ਹੈਗੇ ਉਹਨਾਂ ਨੂੰ ਗੁਮਰਾਹ ਕਰਕੇ ਬਾਹਰ ਬੈਠੇ ਲੋਕ ਆਪਣੇ ਮੁਫਾਦ ਵਾਸਤੇ ਇਹ ਕੰਮ ਕਰਵਾ ਲੈਂਦੇ ਬਾਅਦ 'ਚ ਕੋਈ ਉਹਨਾਂ ਦਾ ਹਾਲ ਨਹੀਂ ਪੁੱਛਦਾ ਔਰ ਮੈਨੂੰ ਇਹ ਨੌਜਵਾਨਾਂ ਨੂੰ ਇਹ ਮੈਂ ਰਿਕਵੈਸਟ ਕਰਨਾ ਚਾਹੁੰਦਾ ਬੇਨਤੀ ਹੈ ਕਿ ਤੁਸੀਂ ਇਸ ਗੱਲ ਨੂੰ ਵਿਚਾਰੋ ਮਿਹਨਤ ਦੀ ਕਮਾਈ 'ਚੀ ਬਰਕਤ ਹੈ ਇਹਨਾਂ ਚੀਜ਼ਾਂ 'ਚ ਕੋਈ ਅਲਟੀਮੇਟਲੀ ਫਾਇਦਾ ਨਹੀਂ ਕਾਨੂੰਨ ਦੇ ਹੱਥ ਲੰਬੇ ਹੁੰਦੇ ਆ ਔਰ ਅਲਟੀਮੇਟਲੀ ਤੁਸੀਂ ਜੇਲ੍ਹ ਚਲੇ ਜਾਨੇ ਹੋ ਔਰ ਇਸ ਕੇਸ 'ਚ ਵੀ ਉਹਨਾਂ ਨੂੰ 1 ਰੁਪਿਆ ਤੱਕ ਨਹੀਂ ਅਜੇ ਤੱਕ ਮਿਲਿਆ ਪ੍ਰੋਮਿਸਸ ਬੜੇ ਵੱਡੇ ਵੱਡੇ ਕੀਤੇ ਜਾਂਦੇ ਆ ਤੇ ਸਾਡੇ ਲੋਕ ਗੁਮਰਾਹ ਹੋ ਜਾਂਦੇ ਆ ਸਿਰਫ ਇਕਨੋਮਿਕ ਆਪਣੀ ਕੰਡੀਸ਼ਨ ਨੂੰ ਧਿਆਰ ਨਹੀਂ ਸੀਗੇ ਪਰ ਅਸੀਂ ਤਾਂ ਤੁਹਾਨੂੰ ਮੈਂ ਦੱਸਿਆ ਤਾਂ ਐਫ ਆਈ ਆਰ ਵੀ ਨਹੀਂ ਸੀ ਸਾਡੇ ਤੋਂ ਦਰਜ ਕਰਾਉਣਾ ਚਾਹੁੰਦੇ ਇਨਫੋਰਮੇਸ਼ਨ ਨਹੀਂ ਦਿੱਤੀ ਕਿਸੇ ਨੇ ਪੁਲਿਸ ਨੂੰ ਉਥੇ ਅਸੀਂ ਅਲੱਗ ਕੰਮ ਕਰ ਰਹੇ ਆ ਰਵੀ ਦੇ ਵੱਲੋਂ ਕਿੰਨੀਆਂ ਗੋਲੀਆਂ ਸਰਦ ਦੇ ਘਰ ਦੇ ਬਾਹਰ ਚਲਾਈਆਂ ਗਈਆਂ ਨੇ ਇੱਕ ਸਰ ਇਹਦੇ ਵਿੱਚ ਕੋਈ ਸਟੈਬਲਿਸ਼ਡ ਗੈਂਗਸਟਰਸ ਨੇ ਜਾਂ ਕੋਈ ਪ੍ਰਭਦਾਤਾ ਸੁਵਾਲ ਹੈ ਜੀ ਬੜਾ ਇੰਪੋਰਟੈਂਟ ਬੰਦਾ ਹੈ ਔਰ ਬੜਾ ਵੈਲ ਨੂਨ ਗੈਂਗਸਟਰ ਤਰਨਤਾਰਨ ਏਰੀਆ ਦਾ ਕਾਫੀ ਕੇਸਾਂ ਚ ਵੌਂਟਡ ਹੈ ਔਰ ਐਕਸਟਰਸ਼ਨ ਤੇ ਹੋਰ ਜਿਹੜੇ ਹਿੰਸ ਕ੍ਰਾਈਮ ਉਹਨਾਂ ਚ ਵੌਂਟਡ ਹੈ ਬਾਰ ਬੈਠਾ ਜਿਹੜੀ ਫਰੋਤੀ ਦੇ ਮਸਲੇ ਨੇ ਉਹਨਾਂ ਚ ਕਿੰਨੀ ਕੁ ਗ੍ਰਾਵਿਟੀ ਆਈ ਹੈ ਕਿਉਂਕਿ ਲਗਾਤਾਰ ਤੁਸੀਂ ਵੀ ਇਸ ਕੇਸ ਦੇਖ ਰਹੇ ਹੋ ਖਾਸ ਕਰਕੇ ਫਰੋਤੀਆਂ ਵਾਲੇ ਕਿੰਨੀ ਕੁ ਗ੍ਰਾਵਿਟੀ ਆਈ ਹੈ ਕਾਫੀ ਘਟ ਹੈ ਜੀ ਕਿਉਂਕਿ ਦੇਖੋ ਪੁਲਿਸ ਅਸੀਂ ਚੌਕਸ ਹਾਂ ਔਰ ਅਸੀਂ ਸਾਰੇ ਕੇਸ ਕ੍ਰੈਕ ਕੀਤੇ ਨੇ ਪਿਛਲੇ ਜਿੰਨੇ ਵੀ ਹੋਏ ਆ ਉਦੇ ਨਾਲ ਨੈਚੁਰਲੀ ਬੰਦਿਆਂ ਨੂੰ ਪਤਾ ਤਾਂ ਲੱਗਦਾ ਹੀ ਆ ਤੁਹਾਡੇ ਰਾਹੀਂ ਵੀ ਉਹਨਾਂ ਨੂੰ ਸਾਰੀ ਮੈਸੇਜ ਜਾਂਦਾ ਔਰ ਮੇਨ ਗੱਲ ਇਹ ਹੈ ਕਿ ਜਿਹੜੇ ਪੈਸੇ ਪਿੱਛੇ ਅਸੀਂ ਕੰਮ ਕਰਦੇ ਆ ਪੈਸਾ ਤਾਂ ਸਾਨੂੰ ਫੇਰ ਨਹੀਂ ਮਿਲਿਆ ਔਰ ਅਲਟੀਮੇਟਲੀ ਨੌਜਵਾਨ ਜਿਹੜੇ ਆ ਉਹ ਜੇਲ੍ਹਾਂ ਚ ਉਹ ਜਾ ਕੇ ਉੱਥੇ ਲੋਜ ਹੋ ਜਾਂਦੇ ਆ ਸੋ ਇੰਪੋਰਟੈਂਟ ਹੈ ਇਹ ਚੀਜ਼ ਸੋਸ਼ੀਲੀ ਲੋਕਾਂ ਨੂੰ ਕਿਸ ਸਨੇਹਾ ਦੇਣਾ ਚਾਹੁੰਦੇ ਹੋ ਕਿਉਂਕਿ ਲੋਕ ਜਿਵੇਂ ਤੁਸੀਂ ਵੀ ਦੱਸਿਆ ਕਿ ਲੋਕ ਡਰਦੇ ਨੇ ਆਪਣੀ ਕੰਪਲੇਨ ਲਿਖਾਉਣ ਤੋਂ ਕੰਪਲੇਨ ਲਾਜ ਕਰਾਉਣ ਤੋਂ ਕੋਈ ਅਪੀਲ ਕਰਨਾ ਚਾਹੁੰਦੇ ਹੋ ਕਿ ਤੁਹਾਡੇ ਤੱਕ ਪਹੁੰਚ ਕਰਨ ਤਾਂ ਕਿ ਇਹਨਾਂ ਨੂੰ ਹੋਰ ਨੁਕਸ ਪੈ ਸਕੇ ਜੀ ਬਿਲਕੁਲ ਮੈਂ ਚਾਹੁੰਦਾ ਕਿ ਦੇਖੋ ਫ੍ਰੀਲੀ ਸਾਨੂੰ ਦੱਸੋ ਅਸੀਂ ਤੁਹਾਡੀ ਜਿਹੜੀ ਆ ਆਇਡੈਂਟੀਟੀ ਉਹਨੂੰ ਬਹੁਤ ਅਸੀਂ ਸੀਕਰਟ ਰੱਖਦੇ ਹਾਂ ਲੋਕਾਂ 'ਚ ਆਮ ਅਕਸਰ ਗੱਲ ਹੁੰਦੀ ਹੈ ਕਿ ਗੱਲ ਨੂੰ ਛੁਪਾ ਲਓ ਔਰ ਇਹ ਤਾਂ ਸਾਨੂੰ ਆਂਡ-ਗਵਾਂ ਤੋਂ ਪਤਾ ਲੱਗੀ ਅਦਰਵਾਇਜ਼ ਮਦਈਆਂ ਵੱਲੋਂ ਇਹ ਕੋਈ ਐਫਰਟ ਹੀ ਨਹੀਂ ਸੀਗਾ ਸੋ ਇਹਨੂੰ ਅਸੀਂ ਮਤਲਬ ਤੁਹਾਡੇ ਰਾਹੀਂ ਮੈਂ ਫੇਰ ਦੁਹਰਾਉਣਾ ਚਾਹੁੰਦਾ ਕਿ ਪੁਲਿਸ ਨੂੰ ਆਪਣਾ ਇੱਕ ਹਮਦਰਦ ਦੋਸਤ ਸਮਝੋ ਸਾਡ ਨਾਲ ਸ਼ੇਅਰ ਕਰੋ ਉਹਦੇ ਨਾਲ ਤੁਹਾਨੂੰ ਫਾਇਦਾ ਹੈ ਔਰ ਤੁਹਾਡੀ ਜਾਨ ਮਾਲ ਦੀ ਰੱਖਿਆ ਜਿਹੜੀ ਕਰਨੀ ਹੈ ਉਹ ਸਾਡਾ